ਇਧਰੋਂ ਸਾਈਡ ਤੋਂ ਮਾੜਾ ਜਿਹਾ ਚੱਕ
ਕਿੱਧਰ ਗਏ ਰਾਂਝੇ? ਕਿੱਧਰ ਹੈਂ? ਲਓ ਵੀ ਆਪਾਂ ਚੱਲੇ ਆ ਮੋਗੇ। ਹਾਂ ਪ੍ਰਧਾਨ ਸਾਹਿਬ,
ਵਧੀਆ ਜੀ, ਵਧੀਆ, ਠੀਕ ਹੈ ਜੀ।
ਲਓ ਜੀ ਆਪਾਂ ਚੱਲੇ ਆ ਜੀ ਮੋਗੇ।
ਹਾਂਜੀ, ਮੋਗੇ।
ਬਣੇ ਰਹੋ ਜੀ ਨਾਲ, ਤੁਹਾਨੂੰ ਵੀ ਦਿਖਾਉਣੇ ਅੱਜ ਮੋਗਾ। ਚਲੋ ਇਹ ਕਰਦਾ ਹੁੰਦਾ
ਸੇਵ ਕਰ ਲਿਆ।
ਸਰ ਮਗਰ ਬੈਠੇ ਆ।
81085।
085।
ਹਾਂਜੀ।
ਜੀ ਆਪਾਂ ਆਏ ਆ ਸਰਵਿਸ ਕਰਾਉਣ ਵਾਸਤੇ ਗੱਡੀ ਦੀ ਇੱਥੇ ਮੋਗੇ। ਬਾਈ ਨਾਗੀ ਨੂੰ ਫੋਨ ਕਰ ਲਿਆ, ਇਹ ਆ ਗਿਆ।
ਹਾਂਜੀ ਸੰਧੂ ਸਾਹਿਬ ਕੀ ਹਾਲ ਜੀ?
ਹਾਂਜੀ ਢੁੱਡੀ ਸਾਹਿਬ, ਠੀਕ ਠਾਕ ਜੀ?
ਬਹੁਤ ਵਧੀਆ, ਕਿੱਦਾਂ?
ਵਧੀਆ ਵਧੀਆ। ਕੀ ਨਵੀਂ ਤਾਜੀ ਆ?
ਘਰ ਸੌਖਾ? ਬਸ ਫੋਨ ਜਿਹਾ ਹੀ ਆ ਬਾਈ ਹੁਣਾਂ ਦਾ, ਕਹਿੰਦੇ ਵੀ ਏਜੰਸੀ ਚੱਲਣਾ ਟੋਇਟਾ ਵਾਲਿਆਂ ਦੀ, ਤੇ ਮੈਂ ਕਿਹਾ ਚੱਲ ਯਾਰ ਜਾ ਆਵਾਂਗੇ ਫਿਰ, ਹੋਰ ਕੀ ਆ।
ਮੈਂ ਕਿਹਾ ਵੈਸੇ ਹੀ ਕਰ ਲਿਆ, ਮੈਂ ਕਿਹਾ ਭਰਾ ਨੂੰ ਮਿਲ ਲਏ।
ਨਹੀਂ ਵਧੀਆ ਹੋ ਗਿਆ, ਮੈਂ ਜਗਰਾਉਂ ਜਾਣਾ ਸੀ ਬਾਈ, ਤੇ ਜਗਰਾਉਂ ਅਕੈਡਮੀ ਆ ਲਾਲੀ ਖਾਨ ਨੇ ਬਣਾਈ ਹੋਈ ਉਸਤਾਦ ਨੇ।
ਅੱਛਾ, ਵਿੱਚ ਹੀ ਬਹਿਨੇ ਗੱਡੀ ਦੇ, ਆ ਜਾ। ਗੱਡੀ ਬਣ ਗਈ ਫਿਰ ਵਧੀਆ?
ਹਾਂ, ਤੇਰਾਂ ਤਾਂ ਬਣਾਤੀ ਗੱਲ ਉਹਨਾਂ ਨੇ ਕਹਾ ਵੇਖੋ ਸਰਵਿਸ।
ਲੈ ਵੀ ਨਾਗੀ ਸਾਹਿਬ ਨੇ ਇੱਕ ਜਾਣਕਾਰੀ ਦਿੱਤੀ ਆ, ਕਹਿੰਦਾ ਵੀ ਪਿਛਲੇ 2023 ਦੇ ਵਿੱਚ ਨਾ ਮੈਂ 38 ਸ਼ਹਿਰਾਂ 'ਚ ਗਿਆ। ਕੀ ਆ ਕੀ ਆ
ਇਹ ਨਾ ਬਾਈ ਜੀ ਗੂਗਲ ਮੈਪ ਹੁੰਦਾ ਜਿਹੜਾ ਆਪਾਂ ਯੂਜ਼ ਕਰਦੇ ਆ ਫੋਨ ਦੇ ਵਿੱਚ, ਉਹ ਆਪਦੇ ਵਿੱਚ ਹਿਸਟਰੀ ਸੇਵ ਕਰ ਲੈਂਦਾ ਵੀ ਤੁਸੀਂ ਕਿੱਥੇ ਕਿੱਥੇ ਜਾਂਦੇ ਹੋ।
ਹੂੰ ਹੂੰ ਅੱਛਾ।
ਇੱਕ ਸਾਲ ਦੀ, ਮਹੀਨੇ ਦੇ ਮਹੀਨੇ ਵੀ ਸ਼ੋਅ ਕਰਦਾ ਹੁੰਦਾ।
ਹਾਂ।
ਤੇ ਸਾਲ ਚੇਂਜ ਹੋ ਗਿਆ, ਹੁਣ ਸਾਲ ਨਵਾਂ ਚੜ੍ਹ ਗਿਆ।
ਅੱਛਾ।
ਤੇ ਅੱਜ ਗੂਗਲ ਨੇ ਸ਼ੋਅ ਕੀਤਾ ਵਿੱਚ ਮੇਰੇ ਕੋਲ।
ਗੂਗਲ ਦਾ ਵਿਖਾਉਣੇ ਆ।
ਗੂਗਲ ਮੈਪ ਨੇ ਸ਼ੋਅ ਕੀਤਾ ਵੀ
ਗੂਗਲ ਕਹਿੰਦਾ ਵੀ 38 ਸ਼ਹਿਰਾਂ ਚ ਗਿਆ ਤੇ
36 ਸ਼ਹਿਰ, ਇੱਕ ਕੰਟਰੀ।
ਕੰਟਰੀ।
ਹਾਂ, ਤੇ 105 ਥਾਵਾਂ ਤੇ ਆਪਾਂ ਗਏ ਆ 2023 ਚ।
ਕੰਟਰੀ ਕਿਹੜੀ ਚ ਗਿਆ ਹੈ?
ਇੰਡੀਆ, ਯਾਨੀ ਕਿ ਇੰਡੀਆ 'ਚ ਹੀ ਰਹੇ ਆ ਨਾ।
ਇੰਡੀਆ 'ਚ ਹੀ ਰਿਹਾ ਮਤਲਬ।
ਹਾਂ, ਤੇ ਸਭ ਤੋਂ ਜ਼ਿਆਦਾ ਗੇੜੇ ਆਪਾਂ ਲੁਧਿਆਣੇ ਦੇ ਤੇ ਚੰਡੀਗੜ੍ਹ ਦੇ ਲਾਏ, ਉਸ ਤੋਂ ਬਾਅਦ ਮੁਕਤਸਰ ਸਾਹਿਬ ਦੇ ਤੇ ਫਰੀਦਕੋਟ ਦੇ, ਠੀਕ ਹੈ।
ਓਕੇ।
ਤਰਨਤਾਰਨ ਸਾਹਿਬ, ਮੁੰਬਈ ਗਏ ਆ ਆਪਾਂ, ਦਿੱਲੀ ਗਏ ਆ ਆਪਾਂ, ਇੱਥੋਂ ਘੁੰਮ ਕੇ ਇਹਨੇ ਦਿਖਾਇਆ ਵੀ ਇੱਧਰ ਨੂੰ ਗਏ ਆ ਆਪਾਂ।
ਅੱਛਾ।
54 ਕਿਲੋਮੀਟਰ ਆਪਾਂ ਤੁਰੇ ਆ।
ਅੱਛਾ।
14 ਘੰਟੇ ਟਾਈਮ, 14 ਘੰਟੇ ਤੇ 54 ਕਿਲੋਮੀਟਰ ਬਾਹਰ ਤੁਰ ਕੇ ਕੀਤੀ ਸਾਰੇ ਸਾਲ ਸਿਰਫ, ਠੀਕ ਹੈ।
ਸਾਰੇ ਸਾਲ ਚ? ਸਿਰਫ ਹੀ?
ਤੇ
ਨਹੀਂ ਯਾਰ, ਆ 14 ਘੰਟੇ ਬਣਦੇ ਆ।
14 ਘੰਟਿਆਂ 'ਚ 54 ਕਿਲੋਮੀਟਰ ਤੁਰਿਆ ਵੇ, ਠੀਕ ਹੈ।
ਅੱਛਾ।
ਇਹ ਇਹਨੇ ਸਤੰਬਰ, ਨਵੰਬਰ ਤੇ ਦਸੰਬਰ ਦਾ ਹੀ ਦੱਸਿਆ।
ਡਰਾਈਵਿੰਗ ਕੀਤੀ ਤੂੰ 3541 ਕਿਲੋਮੀਟਰ।
41 ਕਿਲੋਮੀਟਰ ਕਾਰ ਚਲਾਤੀ ਆਪਾਂ।
ਓਕੇ।
ਹੂੰ।
ਤੇ ਮੋਟਰਸਾਈਕਲ ਚਲਾਇਆ 105 ਕਿਲੋਮੀਟਰ।
10 ਘੰਟੇ।
ਮੋਟਰਸਾਈਕਲ ਤੂੰ ਕਿਹੜਾ ਚਲਾਇਆ ਉਹ?
ਚਲਾਇਆ ਮੈਂ।
ਮੋਟਰਸਾਈਕਲ ਤੂੰ ਕਿਹੜੇ ਵੇਲੇ ਚਲਾ ਲਿਆ? ਗੱਡੀ 'ਚੋਂ ਤਾਂ ਉਤਰਦਾ ਨਹੀਂ।
ਮੈਂ ਨਾਲ ਜਿਹੜੇ ਜਿਵੇਂ ਆਪਾਂ ਕਿਸੇ ਦੇ ਨਾਲ ਬਹਿ ਜਾਂਦੇ ਆ, ਉਹ ਚੱਕ ਲਿਆ ਹੋਊ ਨਾ ਡਾਟਾ, ਨਾਲ ਤਾਂ ਬੈਠ ਹੀ ਜਾਂਦੇ ਕਿਸੇ ਨਾ ਕਿਸੇ ਦੇ।
ਅੱਛਾ, ਵੇਖਿਆ ਐ ਆ। ਇਹ ਆ ਜਾਣਕਾਰੀ ਦਿੱਤੀ, ਬਹੁਤ ਵੱਡੀ ਜਾਣਕਾਰੀ ਆ।
9 ਥਾਵਾਂ ਤੇ ਆਪਾਂ
ਦੋ ਤਿੰਨ ਤੋਹਫਾਂ ਨਾਲ ਤੁਹਾਨੂੰ ਜਿਹੜਾ ਸਨਮਾਨਿਤ ਕਰਨਾ ਚਾਹੀਦਾ, ਸਲਾਮੀ ਭੇਟ ਕਰਨੀ ਚਾਹੀਦੀ ਹੈ ਦੋ ਤਿੰਨ ਤੋਹਫਾਂ ਨਾਲ।
ਪਿਛਲੇ ਸਾਲ ਚ ਆਪਾਂ 21 ਥਾਵਾਂ ਤੇ ਸ਼ਾਪਿੰਗ ਕਰਨ ਗਏ ਆ।
ਲਓ ਜੀ।
ਤੇ 209 ਘੰਟੇ ਜਿਹੜੇ ਆਪਾਂ ਸ਼ਾਪਿੰਗ ਕਰਨ ਤੇ ਖਰਾਬ ਕਰਤੇ।
209 ਘੰਟੇ ਸ਼ਾਪਿੰਗ ਹੀ ਕਰੀ ਗਿਆ ਨਾਗੀ ਢੁੱਡੀ ਵਾਲਾ, ਜਿਹਦੇ ਤੁਸੀਂ ਗੀਤ ਵੀ ਸੁਣੇ ਆ, ਦੂਰੋਂ ਨੱਚਦੀ ਆ ਨੀ ਗੁਲਾਬੀ ਲਹਿੰਗੇ ਵਾਲਗੇ, ਹੋਰ ਵੀ ਬਹੁਤ ਹਿੱਟ ਗੀਤ ਦਿੱਤੇ ਇਹਨਾਂ ਨੇ।
ਹਾਂ,
ਤੇ 200 ਕਿੰਨੇ ਘੰਟੇ ਸ਼ਾਪਿੰਗ ਕੀਤੀ?
209।
209 ਘੰਟੇ ਸ਼ਾਪਿੰਗ ਕੀਤੀ ਆ 21 ਥਾਵਾਂ ਤੇ, ਪਰ ਲਿਆ ਜਰਾਬਾਂ ਦਾ ਜੋੜਾ ਬਣੇਗਾ।
21 ਥਾਵਾਂ ਤੇ। ਫੂਡ ਤੇ ਜਿਹੜੀ ਡਰਿੰਕ ਕੀਤੀ ਆਪਾਂ, ਉਹ 31 ਘੰਟੇ ਲੱਗ ਗਿਆ ਟਾਈਮ ਆਪਾਂ ਨੂੰ ਸਾਰੇ ਸਾਲ ਦਾ।
ਹੈਂ, ਲਿਆ ਅਸੀਂ ਜਰਾਬਾਂ ਦਾ ਜੋੜਾ ਹੋਣੀ, ਸ਼ਾਪਿੰਗ ਅਸੀਂ ਕੀਤੀ 200 ਕਿੰਨੇ ਘੰਟੇ?
ਜਿਹੜੇ 9 ਘੰਟੇ ਜਿਹੜੇ ਰੈਸਟੋਰੈਂਟ ਤੇ ਕਿਸੇ ਢਾਬੇ ਤੇ ਬਹਿ ਕੇ ਆਪਾਂ ਖਾਧਾ, ਉਹ 9 ਥਾਵਾਂ ਤੇ ਖਾਧਾ ਤੇ 31 ਘੰਟੇ ਖਾਧਾ ਆਪਾਂ।
209 ਘੰਟੇ। ਹਾਂ, 31 ਘੰਟੇ ਖਾਈ ਗਿਆ ਲਗਾਤਾਰ
ਨਹੀਂ, ਸਾਰੇ ਸਾਲ 'ਚ ਢਾਬਿਆਂ ਤੇ ਬਹਿ ਕੇ, ਢਾਬਿਆਂ ਤੇ, ਰੈਸਟੋਰੈਂਟਾਂ ਤੇ ਦਾਰੂ ਦੂਰੂ ਪੀਤੀ ਹੋਊ ਕਿਤੇ ਬਹਿ ਕੇ ਲੱਗਦਾ।
ਸਾਰੇ ਸਾਲ ਚ। ਸੌਰੀ ਨਾ, I don't like ਦਾਰੂ, ਸਿਹਤ ਲਈ ਹਾਨੀਕਾਰਕ ਆ ਦਾਰੂ। ਤਾਂ ਝੂਠ ਮਾਰਦਾ ਤੂੰ, ਚਾਹ ਚੂਹ ਪੀਤੀ ਹੋਊਗੀ।
ਐਵਰਗ੍ਰੀਨ ਪਾਰਕ ਗਏ ਆਪਾਂ ਹੈ।
ਇਹ ਜੀ ਬਹੁਤ ਮੁੱਢਲੀ ਜਾਣਕਾਰੀ ਭਵਿੱਖ ਦੇ ਵਿੱਚ ਜਿਹੜੀ ਆਉਣ ਵਾਲੀ ਆ ਕੰਮ ਆ, ਤੇ ਤੁਸੀਂ ਨੋਟ ਕਰਕੇ ਰੱਖ ਲਓ, ਕਿਉਂਕਿ ਤੁਹਾਡੇ ਵੀ ਕਿਤੇ ਕੰਮ ਆ ਜੂ। ਇਹ ਜੀ ਜ਼ਰੂਰੀ ਗੱਲਾਂ ਤੁਹਾਨੂੰ ਕਿਸੇ ਨੇ ਨਹੀਂ ਦੱਸਣੀਆਂ ਮੇਰੇ ਹਿਸਾਬ ਨਾਲ ਤਾਂ, ਜੋ ਨਾਗੀ ਸਾਹਿਬ ਨੇ ਦੱਸਤੀਆਂ।
ਮੈਨੂੰ ਫਿਰ ਨੈਟ ਨੇ ਦੱਸਤੀਆਂ ਜੀ, ਗੂਗਲ ਨੇ, ਤੇ ਮੈਂ ਤੁਹਾਨੂੰ ਦੱਸਤੀਆਂ।
ਹਾਂ, ਤੇ ਠੀਕ ਆ ਜੀ, ਕਰਾਉਣੇ ਸਰਵਿਸ ਆਪਾਂ ਹੁਣ ਗੱਡੀ ਦੀ ਤੇ ਫਿਰ ਕਰਦੇ ਆਂ ਗੱਲਾਂ ਬਾਤਾਂ।
ਇਹ ਵੀ ਟਵਾਟਾ ਵਾਲੇ ਲੰਚ ਵੀ ਕਰਾਉਂਦੇ ਆ ਜੇ ਆਪਾਂ ਸਰਵਿਸ ਕਰਾਉਣ ਆਉਣੇ ਆ ਤਾਂ।
ਡੀਜ਼ਲ ਫਿਲਟਰ ਵੀ ਪੈਂਦਾ, ਡੀਜ਼ਲ ਫਿਲਟਰ ਦਾ ਬੁਰਾ ਹਾਲ ਆ, ਪਵਾਉਣਾ ਹੀ ਪੈਣਾ ਉਹ।
ਥੱਲਿਓਂ ਹੀ ਵਿਖਾਤੀ,
ਉਹੋ ਜਿਹੇ ਪਾਇਆ, ਉਹ ਜਿਹੇ ਕੱਢਿਆ।
ਥੱਲਿਓਂ ਹੀ ਵਿਖਾਤੀ ਮੈਂ ਕਿਹਾ ਗੱਡੀ। ਕੀ ਕੀ ਕਰਾਉਣਾ ਹੁਣ ਇਹਦਾ?
ਡੈਸਕਾਂ ਕਹਿੰਦੇ ਪੈਣੀਆਂ, ਇਹਦੇ ਤੇ ਟੂਲ ਲੱਗੂਗਾ, ਮਤਲਬ ਥੋੜਾ ਟੱਕ ਜਿਹਾ ਨਹੀਂ ਬਣ ਗਿਆ ਉਹ ਇੱਥੇ, ਇਹਨੂੰ ਸਾਫ਼ ਕਰ ਦੇਣਗੇ ਟੂਲ ਲਾ ਕੇ।
ਹਾਂ,
ਕੂਲੈਂਟ ਕਹਿੰਦੇ ਸੀ ਬਦਲਣਾ, ਉਹਦਾ ਵਧੀਆ ਪਿਆ, ਨਹੀਂ ਮਿਲਦਾ ਆ। ਫਿਲਟਰ ਬਦਲਿਆ ਜਾਣਾ, ਡੀਜ਼ਲ ਫਿਲਟਰ ਬਦਲਿਆ ਜਾਊਗਾ, ਮੋਬਾਈਲ ਫਿਲਟਰ ਬਦਲਿਆ ਜਾਊ, ਤੇਲ ਬਦਲਿਆ ਜਾਣਾ, ਮਗਰਲੇ ਹਿੱਸੇ ਦਾ ਤੇਲ ਬਦਲਿਆ ਗਿਆ ਤੇ ਅਲਾਈਨਮੈਂਟ ਹੋ ਜੂਗੀ।
ਫਿਰ ਤਾਂ ਅੱਧਾ ਘੰਟਾ ਲੱਗੂ।
4:30 ਵਜੇ ਗੱਡੀ ਮਿਲਦੀ ਪੂਰੇ ਬਈ।
ਹੁਣ ਤਾਂ ਜੇ ਆਹ ਮਤਲਬ ਡਸਕਾਂ ਬਦਲਣ ਲੱਗੇ ਫਿਰ ਤਾਂ ਬੜਾ ਟਾਈਮ ਲੱਗ ਜਾਣਾ, ਘੰਟਾ।
ਇੱਥੇ ਲੱਗ ਜਾਣਾ ਨਾ ਘੰਟਾ, 2 ਘੰਟੇ ਲੱਗ ਜਾਣੇ ਆ ਚੀਜ਼ 'ਚ।
ਲੈ ਵੀ ਅਸੀਂ ਵੇਟ ਕਰ ਰਹੇ ਹਾਂ ਗੱਡੀ ਦੀ, ਸਰਵਿਸ ਹੋਈ ਜਾਂਦੀ ਆ, ਉਹ ਬਾਹਰ ਖੜੀ ਹੈ ਗੱਡੀ 'ਚ। ਅਸੀਂ ਉੱਥੇ ਬੈਠੇ ਆ। ਸਹੂਲਤਾਂ ਸਾਰੀਆਂ ਵੈਸੇ ਦਿੱਤੀਆਂ ਟਵਾਟਾ ਵਾਲਿਆਂ ਨੇ ਹਨਾ।
ਕਾਫੀ ਬੈਠਣ ਨੂੰ ਮਿਲਦੀ ਹੈ, ਹੀਟਰ ਚੱਲੀ ਜਾਂਦੇ ਆ।
ਪਹਿਲਾਂ ਰੋਟੀ ਪਾਣੀ ਖਵਾਇਆ, ਚਾਹ ਦੋ ਵਾਰਾਂ ਕੌਫੀ ਪਿਆਤੀ ਆ। ਹੁਣ ਤੁਹਾਨੂੰ ਵਿਖਾਉਣਾ ਇੱਧਰ ਹੀਟਰ ਚੱਲੀ ਜਾਂਦਾ, ਖੇਡਣ ਵਾਲੇ ਕੋਲੇ ਕੀ ਨਾਂ ਇਹਦਾ, ਕੈਰਮ ਬੋਰਡ ਪਏ ਵੇ ਆ, ਹੀਟਰ ਚੱਲੀ ਜਾਂਦਾ ਕੋਲੇ, ਗਰਮ ਗਰਮ ਕੰਮ ਆ।
ਕੈਰਮ ਬੋਰਡ।
ਕੋਲੇ ਗੇਮਾਂ ਪਈਆਂ, ਖੇਡੋ ਜੋ ਮਰਜ਼ੀ ਕਰੋ, ਨਜ਼ਾਰੇ ਲਓ। LCDਆਂ ਜਿੰਨੀਆਂ ਮਰਜ਼ੀ ਵੇਖੋ, ਇੱਕ ਇੱਧਰ ਲਾਤੀ ਆ, ਇੱਕ ਇੱਧਰ ਲਾਤੀ, ਇੱਧਰਲੀ ਚੱਲੀ ਜਾਂਦੀ ਆ। ਫਿਲਮ ਵੇਖੋ, ਜੋ ਮਰਜ਼ੀ ਕਰੋ। ਜੇ ਕੁਛ ਨਹੀਂ ਕਰਨਾ ਤਾਂ ਅਖਬਾਰ ਪੜ੍ਹ ਸਕਦੇ ਹੋ ਤੁਸੀਂ, ਅਖਬਾਰ ਪਿਆ। ਕਿਉਂ ਬਈ,
ਬਿਲਕੁਲ ਜੀ,
ਮਤਲਬ ਐਂ ਲੱਗਦਾ ਜਿਵੇਂ ਰਿਸ਼ਤੇਦਾਰੀ ਚ ਆਏ ਹੁੰਦੇ ਕਿਤੇ।
ਮੈਂ ਤਾਂ ਨਜ਼ਾਰੇ ਆ, ਰਿਸ਼ਤੇਦਾਰੀ ਚ ਆਏ ਆ।
ਐ ਤਾਂ ਰਿਸ਼ਤੇਦਾਰੀ ਚ ਵੀ ਨਹੀਂ ਕਰਦੇ ਨਾ ਜਦੋਂ ਜਿੰਨੀ ਟਵਾਟਾ ਵਾਲੇ ਕਰਦੇ ਆ। ਗੱਡੀ ਦੀ ਸਰਵਿਸ ਹੋ ਰਹੀ ਹੈ, ਗੱਡੀ ਉਹ ਬਾਹਰ ਖੜੀ ਆ। ਲੈ ਵੀ ਨਾਗੀ ਸਾਹਿਬ ਸਾਨੂੰ ਛੱਡ ਕੇ ਲੁਧਿਆਣੇ ਗਏ ਸੀਗੇ ਤੇ ਲੁਧਿਆਣੇ ਜਾ ਕੇ ਮੁੜ ਵੀ ਆਏ ਆ ਤੇ ਅਸੀਂ ਹਜੇ ਇੱਥੇ ਬੈਠੇ ਆ। ਰੋਟੀ ਖਵਾ ਕੇ ਤੋਰਿਆ ਸੀ ਤੈਨੂੰ ਮੈਂ ਕਿਹਾ ਤੇ ਸ਼ਾਮ ਦੀ ਰੋਟੀ ਦਾ ਟਾਈਮ ਫੇਰ ਹੁਣ ਏਜੰਸੀ ਵਾਲੇ ਨੇ ਰੋਟੀ ਨਹੀਂ ਦੇਣੀ ਵੀਰੇ।
ਏਜੰਸੀ 'ਚ।
ਨਾਗੀ ਸਾਹਿਬ ਦੁਪਹਿਰ ਦੀ ਤਾਂ ਰੋਟੀ ਖਵਾਤੀ ਸੀ ਪਰ ਸ਼ਾਮ ਦੀ ਨਹੀਂ ਦੇਣੀ।
ਹਾਂਜੀ,
ਹੁਣ ਸ਼ਾਮ ਦੇ 5 ਵਜੇ ਪਏ, ਤੁਸੀਂ ਘਰੇ ਜਾਓ ਆਪਦੇ।
ਆਪਾਂ ਬਾਈ ਜੀ ਚਾਹ ਪੀਵਾਂਗੇ, ਕੌਫੀ ਪੀਵਾਂਗੇ, ਰੋਟੀ ਦੀ ਹਜੇ ਆਪਾਂ ਨੂੰ।
ਹਾਂ ਚੱਲ ਚਾਹ ਤਾਂ ਪਿਆ ਦਿੰਨੇ ਆ, ਕਿਉਂਕਿ ਲੁਧਿਆਣੇ ਤੋਰਿਆ ਸੀ ਇਹਨੂੰ,
ਹਾਂ ਹਾਂਜੀ, ਮੈਂ ਕਰਕੇ ਕੰਮ ਤੇ ਮੁੜ ਆਇਆ।
ਇਹ ਮੁੜ ਵੀ ਆਇਆ।
ਬੱਲੇ ਬੱਲੇ ਹੋ ਗਈ।
ਦੁਪਹਿਰ ਦੀ ਰੋਟੀ ਖਾ ਕੇ ਗਿਆ ਸੀਗਾ, ਸ਼ਾਮ ਦੀ ਵੇਲੇ ਨੂੰ ਫੇਰ ਏਜੰਸੀ ਆ ਗਿਆ।
2 ਵਜੇ ਗਿਆ ਸੀਗਾ ਤੇ ਆ ਗਿਆ।
ਆ ਜਾ ਫਿਰ ਪਿਆਈਏ ਤੈਨੂੰ ਕੌਫੀ।
ਲੁਧਿਆਣਾ ਇੱਥੋਂ ਕਿਹੜਾ ਦੂਰ ਆ,
ਨੇੜੇ ਹੀ ਆ, ਗੱਡੀ ਤੇ ਕਿੰਨਾ ਕੁ ਟਾਈਮ ਲੱਗਦਾ।
45 ਕਿਲੋਮੀਟਰ ਸਾਰਾ।
ਆ ਇੱਕ ਗੇਟ ਬਾਅਦ ਉਹਨੂੰ ਦੇਣਾ ਆਉਣਾ ਨਾ।
ਹਾਂ, ਗੇਟ ਪਰ।
ਹਾਂ, ਖਿੱਚ ਕੇ, ਖਿੱਚ ਕੇ।
ਇਹਨੇ ਮੈਨੂੰ ਟਾਈਮ ਨਾਲ ਘਰੇ ਨਹੀਂ ਜਾਣ ਦੇਣਾ।
ਸਹੀ ਗੱਲ ਆ।
ਹੱਥ ਰੱਖਣਾ ਮਾੜਾ ਜਿਹਾ, ਹੱਥ ਰੱਖਣਾ, ਹੱਥ ਰੱਖਿਓ ਜੇ, ਬਾਕੀ ਸਭ ਕੁਝ ਆਪੇ।
ਪੱਗ ਨੂੰ ਹੱਥ ਰੱਖੋ ਬਸ।
ਚੱਕ ਦਿਓ ਡਿੱਗੀਆਂ ਡੁੱਗੀਆਂ, ਅੱਜ ਵੇਖੀ ਜਾਊ। ਸਾਰੇ ਏਜੰਸੀ ਲੱਗ ਗਈ ਗੱਡੀ ਨੂੰ ਵੇਲਾ ਯਾਰ, ਬਾਹਲੀ ਤਗੜੀ ਗੱਲਬਾਤ ਆ। ਕਿਉਂ ਰਤਨੇ? ਮੈਂ ਸਾਰੀ ਏਜੰਸੀ ਲੱਗ ਗਈ ਉੱਠ ਕੇ, ਸਾਰੇ ਮੁਲਾਜ਼ਮ ਹੀ ਲੱਗ ਗਏ ਆਪਣੀ ਗੱਡੀ ਨੂੰ। ਹਾਂ, ਫੂਕਾਂ ਤੇ ਫੂਕਾਂ ਵੇ। ਹਾਂ, ਲੋ ਵੀ ਹੋ ਗਿਆ ਕੰਮ ਫਾਈਨਲ ਆਪਣਾ, ਹੁਣ ਤਾਂ ਨਹੀਂ ਕਿਤੇ ਰੁਕਣਾ।
ਆ ਕੋਲ ਹੀ ਆ, ਮੇਰੀ ਗੱਲ ਕਰ। ਤਾਂ ਕਰੀ।
ਓਕੇ ਹੋ ਗਿਆ, ਨਹੀਂ ਰੋਕਿਆ।
ਲੋ ਜੀ, ਹੁਣ ਆਪਾਂ ਏਜੰਸੀ ਚੋਂ ਨਿਕਲ ਚੁੱਕੇ ਆ, ਹੁਣ ਨਹੀਂ ਕਿਤੇ ਰੁਕਣਾਗਾ, ਹੁਣ ਸਿੱਧਾ ਪਿੰਡ ਜਾ ਕੇ ਮਿਲਾਂਗੇ।
ਹਾਂਜੀ ਪ੍ਰਧਾਨ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਲੈ ਵੀ ਪੇਟ ਪੂਜਾ ਹੋ ਗਈ ਆਪਣੀ ਹੁਣ, ਪਰ ਹੋਈ ਲੇਟ ਆ ਥੋੜੀ ਜਿਹੀ, ਪੇਟ ਪੂਜਾ ਹੋ ਗਈ।
ਪ੍ਰਸ਼ਾਦਾ ਓਕੇ, ਓਕੇ।
ਹੈਂ, ਪੱਗ ਦਾ ਖਿਆਲ ਰੱਖ।
ਪੱਗ ਨੂੰ ਹੱਥ ਰੱਖਿਓ ਹੁਣ।
ਹਾਂ, ਕਿੰਨੇ ਪੈਸੇ ਬਣੇ? 1500, 1540 ਬਣੇ। 1500 ਦੇ ਦੇ ਪੂਰਾ, ਕੋਈ ਗੱਲ ਨਹੀਂ।
ਦੇ ਤਾ। ਓਕੇ ਫਿਰ।